ਅੱਜ ਬੜਾ ਗੰਭੀਰ ਮੁੱਦਾ ਹੈ, ਜਿੱਥੇ ਖੁਸ਼ੀ ਵਾਲਾ ਵੀ ਹੈ, ਉੱਥੇ ਨਾਲ ਹੀ ਦੇਸ਼ ਦੀ ਕੇਂਦਰੀ ਸਰਕਾਰ ਨੂੰ ਸਿੱਖਾਂ ਦਾ ਉਲਾਂਭੇ ਦੇ ਤੌਰ ਤੇ ਵੀ ਹੈ। ਕਤਰ ਦੇ ਵਿੱਚ ਅੱਠ ਸਾਬਕਾ ਸੈਨਿਕ ਦੇਸ਼ ਧਰੋਹ ਦੇ ਵਿੱਚ ਅਗਸਤ ਦੋ ਹਜ਼ਾਰ ਬਾਈ ਚ ਗ੍ਰਿਫਤਾਰ ਹੁੰਦੇ ਨੇ ਔਰ ਉਹਨਾਂ ਨੂੰ ਦੇਸ਼ ਧਰੋਹ ਕਰਨ ਕਰਕੇ ਕਤਰ ਦੇ ਕਾਨੂੰਨ ਦੇ ਮੁਤਾਬਕ ਛੱਬੀ ਅਕਤੂਬਰ ਦੋ ਹਜ਼ਾਰ ਤੇਈ ਨੂੰ ਫਾਂਸੀ ਦੀ ਸਜ਼ਾ ਦੇ ਦਿੱਤੀ ਜਾਂਦੀ ਹੈ। ਔਰ ਹਰ ਭਾਰਤੀ ਦੀ ਦਿਲੀ ਇੱਛਾ ਹੁੰਦੀ ਹੈ ਕਿ ਕਿਸੇ ਭਾਰਤੀ ਨੂੰ ਕਿਸੇ ਵੀ ਤਰ੍ਹਾਂ ਦਾ ਕੋਈ ਸੇਕ ਨਾ ਲੱਗੇ। ਜੇ ਉਹਦੇ ਕੋਲੋਂ ਕਿਸੇ ਵੀ ਤਰ੍ਹਾਂ ਦਾ ਕੋਈ ਵਿਦੇਸ਼ ਦੇ ਵਿੱਚ ਵਿਚਰਦਿਆਂ ਹੋਇਆਂ ਉਥੋਂ ਦਾ ਕਾਨੂੰਨ ਟੁੱਟਾ ਆ ਤੇ ਉਹਨੂੰ ਸਜ਼ਾਵਾਂ ਤੋਂ ਬਚਾਇਆ ਜਾ ਸਕੇ ਜਾਂ ਬਚ ਸਕੇ। ਔਰ ਬੜੀਆਂ ਉਦਾਹਰਨਾਂ ਨੇ ਆਪਣੇ ਸਾਹਮਣੇ, ਜਦੋਂ ਭਾਰਤੀ ਕੈਦੀ, ਖਾਸ ਕਰਕੇ ਜਿਨ੍ਹਾਂ ਨੂੰ ਮੌਤ ਦੀ ਸਜ਼ਾ ਹੁੰਦੀ ਹੈ, ਤੇ ਕਈ ਸ਼ਖਸੀਅਤਾਂ ਵੱਲੋਂ ਯਤਨ ਕਰਨ ਕਰਕੇ ਕਈ ਦੇਸ਼ਾਂ ਦੇ ਵਿੱਚ ਜਿਹੜਾ ਇਫੈਕਟਡ ਪਰਿਵਾਰ ਹੁੰਦਾ ਆ, ਜੇ ਕਿਸੇ ਦਾ ਕਤਲ ਹੋਇਆ ਆ ਤੇ ਉਹਨੂੰ ਉਹਦਾ ਮੁੱਲ ਤਾਰ ਕੇ ਤੇ ਫਾਂਸੀ ਦੇ ਜਿਹੜਾ ਸਜ਼ਾ ਦਾ ਹੁੰਦਾ ਕੈਦੀ, ਉਹਨੂੰ ਰਿਹਾਈ ਮਿਲ ਜਾਂਦੀ ਹੈ। ਇਹੋ ਜਿਹੀਆਂ ਐਗਜ਼ਾਮਪਲਸ, ਉਦਾਹਰਨਾਂ ਕਈ ਹੋਈਆਂ ਨੇ। ਪਰ ਸਭ ਤੋਂ ਵੱਡੀ ਜਿਹੜੀ ਖੁਸ਼ੀ ਵਾਲੀ ਗੱਲ ਹੈ ਕਿ ਅੱਠ ਸਾਬਕਾ ਭਾਰਤੀ ਸੈਨਿਕਾਂ ਨੂੰ ਇਜ਼ਰਾਈਲ ਵਾਸਤੇ ਕਤਰ ਦੀ ਜਸੂਸੀ ਕਰਨ ਦੇ ਦੋਸ਼ 'ਚ, ਦੇਸ਼ ਧਰੋਹ ਕਰਨ ਦੇ ਦੋਸ਼ 'ਚ ਫਾਂਸੀ ਦੀ ਸਜ਼ਾ ਉੱਥੋਂ ਦੀ ਅਦਾਲਤ ਨੇ ਦਿੱਤੀ ਸੀ। ਔਰ ਸਾਡੇ ਦੇਸ਼ ਦੇ ਵਿਦੇਸ਼ ਮੰਤਰਾਲੇ ਨੇ ਵੀ ਤੇ ਭਾਰਤ ਸਰਕਾਰ ਨੇ ਵੀ ਇਸ ਗੱਲ ਦਾ ਦਾਅਵਾ ਕੀਤਾ ਆ ਕਿ ਜਿਹੜੇ ਉਹ ਅੱਠ ਭਾਰਤੀ ਸਾਬਕਾ ਸੈਨਿਕ ਨੇ ਜਿਨ੍ਹਾਂ ਨੂੰ ਫਾਂਸੀ ਦੀ ਸਜ਼ਾ ਹੋਈ ਸੀ, ਉਹਨਾਂ ਦੀ ਫਾਂਸੀ ਦੀ ਸਜ਼ਾ ਦੇ ਉੱਤੇ ਰੋਕ ਜਿਹੜੀ ਹੈ ਉਹ ਵਿਦੇਸ਼ ਮੰਤਰਾਲੇ ਦੇ ਤੇ ਭਾਰਤ ਸਰਕਾਰ ਦੇ ਜਿਹੜੇ ਕੂਟਨੀਤਿਕ ਯਤਨ ਨੇ ਉਹਨਾਂ ਕਰਕੇ ਲੱਗੀ ਹੈ। ਉੱਚ ਅਦਾਲਤ ਵਿੱਚ ਭੌਂ ਕੇ ਫਿਰ ਅਪੀਲ ਪਾਈ ਗਈ ਸੀ ਤੇ ਹੁਣ ਜਿਹੜਾ ਆ ਇੱਕ ਵਿਸਥਾਰਤ ਜਿਹੜਾ ਆ ਉਹ ਆਰਡਰ ਜਿਹੜਾ ਅਦਾਲਤ ਵੱਲੋਂ ਪਾਸ ਕੀਤਾ ਜਾਊਗਾ, ਜਿਹਦੇ ਵਿੱਚ ਉਹਨਾਂ ਨੂੰ ਕਿੰਨੀ ਸਜ਼ਾ ਜਿਹੜੀ ਹੈ ਜੇਲ੍ਹ ਦੇ ਅੰਦਰ ਕੱਟਣੀ ਪਊਗੀ। ਔਰ ਨਾਲ ਹੀ ਭਾਰਤੀ ਵਿਦੇਸ਼ ਮੰਤਰਾਲੇ ਨੇ ਇਹ ਵੀ ਦਾਅਵਾ ਕੀਤਾ ਆ ਕਿ ਭਾਰਤ ਦੀ ਤੇ ਕਤਰ ਦੀ ਸੰਧੀ ਹੈ ਕਿ ਜੇ ਕਤਰ ਦੇ ਵਿੱਚ ਕਿਸੇ ਨੂੰ ਸਜ਼ਾ ਹੋ ਜਾਂਦੀ ਹੈ ਤੇ ਇੱਕ ਸਾਲ ਬਾਅਦ ਉੱਥੋਂ ਦੇ ਜਿਹੜੇ ਸ਼ੇਖ ਨੇ ਉਹ ਉਹਨੂੰ ਭਾਰਤ ਵਿੱਚ ਭੇਜ ਸਕਦੇ ਨੇ ਜਾਂ ਭਾਰਤ ਸਰਕਾਰ ਉਹਨਾਂ ਨੂੰ ਸਜ਼ਾ ਕੱਟਣ ਵਾਸਤੇ ਭਾਰਤ 'ਚ ਮੰਗਾ ਸਕਦੀ ਹੈ। ਦੇਖੋ, ਜਿੰਨੇ ਤੁਸੀਂ ਮੀਡੀਆ ਵਾਲੇ ਵੀਰ ਜੇ ਔਰ ਮੇਰਾ ਖਿਆਲ ਜਿੰਨੇ ਪੰਜਾਬੀ ਅਤੇ ਜਿੰਨੇ ਭਾਰਤੀ ਨੇ, ਜਦੋਂ ਇਹ ਖਬਰ ਸੁਣੀ ਕਿ ਅੱਠ ਭਾਰਤੀ ਸਾਬਕਾ ਸੈਨਿਕਾਂ ਜਿਨ੍ਹਾਂ ਨੂੰ ਫਾਂਸੀ ਦੀ ਸਜ਼ਾ ਹੋਈ ਸੀ ਉਹਦੇ ਉੱਤੇ ਕਤਰ ਦੇ ਵਿੱਚ ਸਾਡੀ ਸਰਕਾਰ ਦੇ ਯਤਨਾਂ ਕਰਕੇ ਰੋਕ ਲੱਗੀ ਹੈ, ਮੈਨੂੰ ਤਾਂ ਬੜੀ ਖੁਸ਼ੀ ਹੋਈ। ਔਰ ਸਭ ਤੋਂ ਵੱਧ ਖੁਸ਼ੀ ਕਿਹਨੂੰ ਹੋਈ ਹੋਊਗੀ? ਉਹਨਾਂ ਦੇ ਪਰਿਵਾਰਾਂ ਨੂੰ, ਉਹਨਾਂ ਦੇ ਬੱਚਿਆਂ ਨੂੰ, ਮਾਪਿਆਂ ਨੂੰ, ਜੋ ਪਰਿਵਾਰ ਦੇ ਜੀਅ ਹੋਣਗੇ ਉਹਨਾਂ ਨੂੰ ਹੋਈ ਹੋਊਗੀ। ਅਸੀਂ ਉਹਨਾਂ ਨੂੰ ਇਸ ਗੱਲ ਦੀ ਵਧਾਈ ਵੀ ਦਿੰਦੇ ਹਾਂ ਤੇ ਭਾਰਤ ਸਰਕਾਰ ਦੇ ਕੀਤੇ ਹੋਏ ਯਤਨਾਂ, ਕੂਟਨੀਤਿਕ ਯਤਨਾਂ ਦੀ ਸ਼ਲਾਘਾ ਵੀ ਕਰਦੇ ਹਾਂ। ਪਰ ਹੁਣ ਦੁੱਖ ਇਸ ਗੱਲ ਦਾ ਆ ਕਿ ਸਾਡਾ ਭਾਰਤ ਸਰਕਾਰ ਨੂੰ ਸਵਾਲ ਹੈ, ਕੇਂਦਰ ਸਰਕਾਰ ਨੂੰ ਸਵਾਲ ਹੈ ਕਿ ਸਾਡੇ ਵੀ ਕੋਈ ਸਾਂਝ ਦੇਸ਼ ਦੇ ਨਾਲ ਹੈਗੀ ਕਿ ਨਹੀਂ ਹੈਗੀ? ਸਿੱਖਾਂ ਦੇ ਸੰਬੰਧ ਵੀ ਕੋਈ ਤੁਸੀਂ ਮਹਿਸੂਸ ਕਰਦੇ ਜੇ ਕਿ ਹਿੰਦੁਸਤਾਨ ਦੇ ਨਾਲ ਹੈਗੇ? ਸਾਡੇ ਵੱਡ ਵਡੇਰਿਆਂ ਨੇ ਸਾਰੀ ਕਿਸਮਤ ਸਿੱਖ ਕੌਮ ਦੀ ਭਾਰਤ ਨਾਲ ਜੋੜ ਦਿੱਤੀ ਤੇ ਭਾਰਤ ਦੇ ਵਿੱਚ ਜੋ ਕੁਝ ਵਾਪਰਿਆ, ਸਾਨੂੰ ਭਾਰਤੀ ਹੋਣ ਤੇ ਮਾਣ ਹੈ, ਭਾਰਤੀ ਹੋਣ ਤੇ ਮਾਣ ਹੈ, ਪਰ ਜੋ ਕੁਝ ਆਜ਼ਾਦ ਹਿੰਦੁਸਤਾਨ ਦੇ ਵਿੱਚ ਸਿੱਖਾਂ ਨਾਲ ਵਾਪਰਿਆ, ਮੇਰਾ ਖਿਆਲ ਉਹ ਜ਼ਿਆਦਾ ਵਿਸਥਾਰ ਦੱਸਣ ਦੀ ਲੋੜ ਨਹੀਂ, ਉਹ ਲੂੰ ਕੰਡੇ ਖੜੇ ਕਰ ਦਿੰਦੀ ਹੈ ਤੇ ਮਤਲਬ ਦੁੱਖ ਦਿੰਦੀ ਹੈ, ਪੀੜਾ ਦਿੰਦੀ ਹੈ। ਔਰ ਅਸੀਂ ਅਪੀਲਾਂ ਵੀ ਕੀਤੀਆਂ, ਦਲੀਲਾਂ ਵੀ ਕੀ ਦਿੱਤੀਆਂ, ਯਤਨ ਵੀ ਕੀਤੇ, ਫਰਿਆਦਾਂ ਵੀ ਕੀਤੀਆਂ ਕਿ ਸਾਡੇ ਉੱਤੇ ਕਹਿਰ ਹੋਇਆ ਸੀ, ਜ਼ੁਲਮ ਹੋਇਆ ਸੀ। ਸਾਡੀ ਕੌਮ ਦੀ ਰਵਾਇਤ ਹੈ ਕਿ ਅਸੀਂ ਕਦੀ ਕਿਸੇ ਦੀ ਭਾਜੀ ਨਹੀਂ ਰੱਖਦੇ। ਉਹ ਇੱਕੀ ਦੀ ਇਕੱਤੀ ਨਹੀਂ, ਇਕਵੰਜਾ ਕਰਕੇ ਮੋੜਦੇ ਆ। ਤੇ ਜੇ ਉਹਨਾਂ ਰਵਾਇਤਾਂ ਤੇ ਚੱਲਦਿਆਂ ਹੋਇਆਂ ਗੁਰੂ ਦੇ ਸਿੱਖਾਂ ਨੇ, ਜਿਨ੍ਹਾਂ ਦਾ ਕੋਈ ਕ੍ਰਿਮੀਨਲ ਰਿਕਾਰਡ ਨਹੀਂ, ਕੋਈ ਉਹ ਬਦਮਾਸ਼ ਨਹੀਂ ਸੀ, ਕੋਈ ਉਹ ਗੁੰਡੇ ਨਹੀਂ ਸੀ, ਚੰਗੇ ਭਲੇ ਨੌਜਵਾਨ ਸੀ, ਪੜ੍ਹੇ ਲਿਖੇ ਸੀ, ਕੋਈ ਪ੍ਰੋਫੈਸਰ ਸੀ, ਕੋਈ ਇੰਜੀਨੀਅਰ ਸੀ, ਕੋਈ ਪੁਲਿਸ ਮੁਲਾਜ਼ਮ ਸੀ, ਉਹਨਾਂ ਨੇ ਕਦਮ ਚੁੱਕੇ, ਅਦਾਲਤਾਂ ਨੇ ਸਜ਼ਾ ਦਿੱਤੀ। ਇੱਕ ਬੰਨੇ ਤੇ ਇੱਕ ਸਾਲ ਹੋਇਆ ਹੈ ਤੁਹਾਡੇ ਕੂਟਨੀਤਿਕ ਯਤਨਾਂ ਕਰਕੇ, ਔਰ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਇੱਕ ਦਸੰਬਰ ਨੂੰ ਕਤਰ ਦੇ ਸ਼ੇਖ ਨੂੰ ਮਿਲਦੇ ਹੈ। ਇਹ ਵੀ ਗੱਲ ਬਾਹਰ ਆਈ ਹੈ ਕਿ ਉੱਥੇ ਵੀ ਵਿਸ਼ੇਸ਼ ਤੌਰ ਤੇ ਸ਼ੇਖ ਦੇ ਨਾਲ ਇਹਨਾਂ ਅੱਠ ਭਾਰਤੀ ਸੈਨਿਕਾਂ ਬਾਰੇ ਗੱਲ ਕੀਤੀ ਗਈ ਸੀ। ਤੇ ਜਿੱਥੋਂ ਤੱਕ ਬੰਦੀ ਸਿੰਘਾਂ ਦਾ ਸਵਾਲ ਹੈ, ਔਰ ਖਾਸ ਕਰਕੇ ਭਾਈ ਰਾਜੋਆਣਾ, ਜਿਨ੍ਹਾਂ ਨੂੰ ਅਠਾਈ ਸਾਲ ਜੇਲ੍ਹ 'ਚ ਹੋ ਗਏ ਆ, ਸਤਾਰਾਂ ਸਾਲ ਫਾਂਸੀ ਦੇ ਫੰਦੇ ਤੇ ਖੜੋਤੇ ਨੇ, ਤਖਤੇ ਤੇ ਖੜੋਤੇ ਨੇ, ਤੇ ਬਾਰਾਂ ਸਾਲ ਤੋਂ ਭਾਰਤ ਸਰਕਾਰ ਕੋਲੇ ਅਪੀਲ ਪਈ ਹੈ। ਕਤਰ ਦੇ ਵਿੱਚ ਤੇ ਦਿਨਾਂ 'ਚ ਹੀ ਸਭ ਕੁਝ ਹੋ ਗਿਆ ਨਾ, ਬਾਰਾਂ ਸਾਲ ਤੋਂ ਪਈ ਹੈ। ਤੇ ਜੇ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਇੱਕ ਸਿੱਖ ਬੀਬੀ, ਜਿਹਨੇ ਜਿਹਨੂੰ ਸਤਿਗੁਰਾਂ ਨੇ ਸਿੱਖਾਂ ਦੇ ਘਰੇ ਜਨਮ ਦਿੱਤਾ ਆ, ਉਹਨੇ ਉਸ ਬੇਇਨਸਾਫੀ ਦੀ ਜਾਂ ਸਿੱਖ ਭਾਵਨਾਵਾਂ ਦੀ ਗੱਲ ਕਰਦੇ ਹੋਏ ਪਾਰਲੀਮੈਂਟ ਵਿੱਚ ਗੱਲ ਕੀਤੀ ਬੀਬਾ ਹਰਸਿਮਰਤ ਕੌਰ ਬਾਦਲ ਨੇ, ਤੇ ਜਿਸ ਤਰੀਕੇ ਦੇ ਨਾਲ ਉੱਥੇ ਉਹ ਬੀਬਾ ਹਰਸਿਮਰਤ ਕੌਰ ਬਾਦਲ ਦਾ ਨਿਰਾਦਰ ਨਹੀਂ, ਉਹ ਸਿੱਖ ਕੌਮ ਦਾ ਨਿਰਾਦਰ ਹੈ, ਉਹ ਇਨਸਾਫ ਪਸੰਦ ਲੋਕਾਂ ਦਾ ਨਿਰਾਦਰ ਹੈ ਕਿ ਤੁਸੀਂ ਸੁਣਨ ਦੀ ਜਗ੍ਹਾ ਤੇ ਤੁਸੀਂ ਜਿਸ ਹੰਕਾਰ ਨਾਲ ਜਵਾਬ ਦਿੰਦੇ ਜੇ, ਉਹ ਪੀੜਾ ਦਿੰਦਾ ਹੈ।
ਸਿੱਖ ਟਕਰਾਅ ਨਹੀਂ ਚਾਹੁੰਦੇ। ਮੈਂ ਪੰਜ ਮੈਂਬਰੀ ਕਮੇਟੀ ਦਾ ਉਹਦਾ ਹਿੱਸਾ ਹਾਂ, ਭਾਵੇਂ ਅੱਜ ਮੈਂ ਉਸ ਪੰਜ ਮੈਂਬਰੀ ਕਮੇਟੀ ਵੱਲੋਂ ਨਹੀਂ ਬੋਲ ਰਿਹਾ, ਪਰ ਸਾਡੀ ਦਿਲੀ ਇੱਛਾ ਆ ਕਿ ਇਹ ਜਿਹੜਾ ਮਸਲਾ ਆ ਸਿੱਖਾਂ ਦਾ, ਇਹ ਡਾਇਲਾਗ ਦੇ ਨਾਲ ਹੱਲ ਹੋਵੇ। ਪਰ ਇਹ ਵੀ ਨਹੀਂ ਕਿ ਡਾਇਲਾਗ ਕਰਨ ਵਾਲੀਆਂ ਪਿੱਛੇ ਕੋਈ ਕਸਰਾਂ ਛੱਡੀਆਂ ਹੋਣ। ਬੜੇ ਹੀ ਯਤਨ ਹੁੰਦੇ ਰਹੇ ਨੇ, ਅੰਦਰ ਖਾਤੇ ਵੀ ਹੁੰਦੇ ਰਹੇ ਨੇ, ਓਪਨਲੀ ਵੀ ਹੁੰਦੇ ਰਹੇ ਨੇ, ਪਾਰਲੀਮੈਂਟ 'ਚ ਵੀ ਉੱਠਦੀ ਰਹੀ ਹੈ, ਵਿਧਾਨ ਸਭਾ ਦੇ ਵਿੱਚ ਮਤੇ ਪਾਸ ਹੁੰਦੇ ਰਹੇ ਨੇ। ਔਰ ਹਿੰਦੁਸਤਾਨ ਦੀ ਸਰਕਾਰ ਸਾਢੇ ਪੰਜ ਸੌ ਸਾਲਾਂ ਦੇ ਉੱਤੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਅਵਤਾਰ ਗੁਰਪੁਰਬ ਦੇ ਉੱਤੇ ਨੋਟੀਫਿਕੇਸ਼ਨ ਜਾਰੀ ਕਰਕੇ ਮੁੱਕਰ ਜਾਂਦੀ ਹੈ। ਨੋਟੀਫਿਕੇਸ਼ਨ ਜਾਰੀ ਕਰਦੀ ਹੈ, ਘਰਾਂ 'ਚ ਖੁਸ਼ੀਆਂ ਮਨਾਈਆਂ ਜਾਂਦੀਆਂ ਨੇ, ਹਰੇਕ ਥਾਂ ਤੇ ਹੁੰਦਾ ਹੈ ਕਿ ਸਿੱਖਾਂ ਦੀ ਝੋਲੀ 'ਚ ਕੁਝ ਪਾਤਾ। ਉਹ ਨੋਟੀਫਿਕੇਸ਼ਨ ਕਿੱਧਰ ਚਲੇਗੀ, ਕਿਹੜੇ ਖੂਹ 'ਚ ਸੁੱਟਤੀ, ਕਿਉਂ ਲਾਗੂ ਨਹੀਂ ਕੀਤੀ, ਕਿਉਂ ਲਾਗੂ ਨਹੀਂ ਕੀਤੀ, ਇਹ ਵੀ ਨਹੀਂ ਸਪਸ਼ਟ ਕੀਤਾ ਜਾਂਦਾ। ਤੇ ਫਿਰ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਉਸ ਪਵਿੱਤਰ ਦਿਹਾੜੇ ਦੇ ਉੱਤੇ ਤੁਸੀਂ ਐਡਾ ਵੱਡਾ ਡਰਾਮਾ ਕਿਉਂ ਕੀਤਾ? ਕੋਈ ਹੈ ਜਵਾਬ? ਤੁਸੀਂ ਇਹ ਤੇ ਕਹਿੰਦੇ ਜੇ ਸਾਡੇ ਕੂਟਨੀਤਿਕ ਯਤਨਾਂ ਕਰਕੇ ਕਤਰ ਸਰਕਾਰ ਨੇ ਮੰਨ ਲਈ, ਜਿਹੜਾ ਬਗਾਨਾ ਦੇਸ਼ ਹੈ, ਮੁਸਲਮ ਦੇਸ਼ ਹੈ, ਤੇ ਇੱਥੇ ਭਾਰਤ ਦੇਸ਼ ਜਿਹਦੀ ਬਹੁਤ ਵੱਡੀ ਸ਼ਕਤੀ ਹੈ ਸਿੱਖ ਕੌਮ, ਉਹਦੇ ਨਾਲ ਤੁਸੀਂ ਇਹੋ ਜਿਹਾ ਵਿਹਾਰ ਕਰੋ ਤੇ ਗ੍ਰਹਿ ਮੰਤਰੀ ਸਾਹਿਬ ਤੇ ਪ੍ਰਧਾਨ ਮੰਤਰੀ ਸਾਹਿਬ ਨੂੰ ਅਸੀਂ ਤੇ ਹੱਥ ਜੋੜ ਕੇ ਬੇਨਤੀ ਕਰ ਸਕਦੇ ਵੀ ਬਹੁਤ ਪੀੜ ਹੁੰਦੀ ਜੀ, ਬਹੁਤ ਦਰਦ ਹੁੰਦਾ ਜੀ, ਬਹੁਤ ਦੁੱਖ ਹੁੰਦਾ ਜੀ। ਸਿੱਖਾਂ ਦੀਆਂ ਭਾਵਨਾਵਾਂ ਨੂੰ ਸਮਝਣ ਦੀ ਕੋਸ਼ਿਸ਼ ਕਰੋ ਔਰ ਸਿੱਖਾਂ ਦਾ ਅਸੀਂ ਹੱਕ ਮੰਗਦੇ ਹਾਂ। ਇੱਕ ਬੰਦੇ ਨੂੰ ਅਠਾਈ ਸਾਲ ਜੇਲ੍ਹ ਕਟਾ ਕੇ, ਸਤਾਰਾਂ ਸਾਲ ਫਾਂਸੀ ਦੇ ਤਖਤੇ ਤੇ ਰੱਖ ਕੇ, ਬਾਰਾਂ ਸਾਲ ਤੋਂ ਉਹਦੀ ਅਪੀਲ ਤੇ ਤੁਸੀਂ ਫੈਸਲਾ ਨਾ ਲਓ ਤੇ ਗੱਲਾਂ ਫਿਰ ਹੋਰ ਹੀ ਤਰ੍ਹਾਂ ਦੀਆਂ ਕਰੋ, ਤੇ ਦੂਜੇ ਬੰਨੇ ਕਹੋ ਕਿ ਅਸੀਂ ਕੂਟਨੀਤਿਕ ਯਤਨਾਂ ਕਰਕੇ ਕਤਰ ਦੇ ਵਿੱਚੋਂ ਅੱਠ ਭਾਰਤੀ ਸੈਨਿਕ ਫਾਂਸੀ ਤੋਂ ਬਚਾ ਲਏ, ਤੇ ਇਹਨਾਂ ਨੂੰ ਫਾਂਸੀ ਤੋਂ ਕੌਣ ਬਚਾਊ? ਕਿ ਸਾਨੂੰ ਦੱਸ ਦਿਓ, ਅਸੀਂ ਉਹ ਵੀ ਕਤਰ ਦੇ ਸ਼ੇਖ ਕੋਲ ਜਾ ਕੇ ਅਪੀਲ ਕਰ ਲਈਏ ਵੀ ਕਤਰ ਦੇ ਸ਼ੇਖ ਨੂੰ ਜਿਹੜਾ ਅਸੀਂ ਅਪੀਲ ਕਰੀਏ ਕਿ ਸਾਡੇ ਬੰਦੀ ਸਿੰਘ ਨੇ ਸਾਡਾ ਇੱਕ ਫਾਂਸੀ ਦੇ ਤਖਤੇ ਤੇ ਖੜੋਤਾ ਆ, ਅਠਾਈ ਸਾਲ ਤੋਂ ਖੜੋਤਾ ਆ, ਕਿ ਸ਼ੇਖ ਸਾਹਿਬ ਉੱਤੇ ਵੀ ਰਹਿਮ ਕਰੋ। ਜੇ ਸਾਡੀ ਸਰਕਾਰ ਨੇ ਸਾਡੀ ਮੰਨਣੀ ਨਹੀਂ ਤੇ ਤੁਹਾਡੀ ਜਿਹੜੀ ਹੈ ਬਗਾਨਾ ਦੇਸ਼ ਹੈ, ਜਿਹੜਾ ਮੁਸਲਮ ਦੇਸ਼ ਹੈ, ਜਿੱਥੋਂ ਦਾ ਸਖਤ ਕਾਨੂੰਨ ਹੈ, ਉਹ ਤੁਹਾਡੀ ਇੱਕ ਸਾਲ ਦੇ ਵਿੱਚ ਵਿੱਚ ਹੀ ਸਾਰੀ ਗੱਲ ਆਨੇ ਬੰਨੇ ਕਰ ਦਿੰਦਾ ਹੈ। ਇਸ ਕਰਕੇ ਸਾਡਾ ਮੋਟਾ ਜਿਹਾ ਸਵਾਲ ਹੈ ਕਿ ਨਿਰਾਦਰ ਨਾ ਕਰੋ, ਮਤਲਬ ਤਿੱਖੇ ਬਿਆਨ ਨਾ ਦਿਓ, ਤੁਸੀਂ ਡਾਇਲਾਗ ਕਰੋ। ਜੇ ਅਸੀਂ ਡਾਇਲਾਗ ਦੇ ਵਿੱਚ ਝੂਠੇ ਪਾਵੇ ਪਾਏ ਜਾਵਾਂਗੇ, ਜੇ ਸਾਡਾ ਕੇਸ ਕਮਜ਼ੋਰ ਹੋਊਗਾ, ਜੋ ਤੁਸੀਂ ਫੈਸਲਾ ਲੈਣਾ ਹੋਊਗਾ ਲੈ ਲਿਆ ਜੀ, ਗੱਲਬਾਤ ਤੇ ਕਰੋ।
ਗੱਲਬਾਤ ਦੇ ਟੇਬਲ ਤੇ ਤੇ ਆਓ। ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਨੇ ਸੰਦੇਸ਼ ਜਾਰੀ ਕੀਤਾ, ਆਦੇਸ਼ ਜਾਰੀ ਕੀਤਾ, ਜਿਹੜਾ ਕਿ ਭਾਰਤ ਸਰਕਾਰ ਤੱਕ ਵੀ ਪਹੁੰਚਿਆ। ਇਹ ਹਿੰਦੁਸਤਾਨ ਦੇ ਤਖਤ ਦੇ ਨਾਲੋਂ, ਦਿੱਲੀ ਹਕੂਮਤ ਦੇ ਨਾਲੋਂ ਇਹ ਤਖਤ ਬਹੁਤ ਉੱਚਾ ਤੇ ਸੱਚਾ ਤਖਤ ਹੈ, ਅਕਾਲ ਦਾ ਤਖਤ ਹੈ, ਮੀਰੀ ਤੇ ਪੀਰੀ ਦਾ ਤਖਤ ਹੈ, ਸ੍ਰੀ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਜੀ ਦੇ ਤਖਤ ਹੈ। ਇਹ ਉਹ ਤਖਤ ਹੈ ਜਿਹੜਾ ਦਿੱਲੀ ਹਕੂਮਤ ਨੂੰ ਹਮੇਸ਼ਾ ਚੈਲੰਜ ਕਰਦਾ ਰਿਹਾ ਹੈ। ਉਸ ਤਖਤ ਨੇ ਆਵਾਜ਼ ਦਿੱਤੀ ਹੈ, ਪ੍ਰਧਾਨ ਮੰਤਰੀ ਸਾਹਿਬ, ਗ੍ਰਹਿ ਮੰਤਰੀ ਸਾਹਿਬ, ਕਿ ਸਾਨੂੰ ਇਨਸਾਫ ਦਿਓ। ਤੇ ਤੁਸੀਂ ਤਖਤ ਨੂੰ ਵੀ ਉਹ ਉਹ ਵੀ ਗੱਲ ਕਿਤੇ ਤੁਸੀਂ ਕਿਤੇ ਤੁਹਾਡੇ ਜ਼ਿਕਰ ਹੀ ਹੈ ਨਹੀਂਗਾ। ਮੇਰੀ ਮੋਟੀ ਜਿਹੀ ਮੰਗ ਹੈ, ਮੈਂ ਆਪਦੀ ਮੰਗ ਤੇ ਆਉਣਾ। ਉਹਨਾਂ ਭਾਰਤੀ ਸਾਬਕਾ ਸੈਨਿਕਾਂ ਦੀ ਫਾਂਸੀ ਤੋਂ ਸਜ਼ਾ ਬਦਲਣ ਦੀ ਮੈਂ ਖੁਸ਼ੀ ਦਾ ਮਨਾਉਂਦਾ, ਖੁਸ਼ੀ ਦਾ ਇਜ਼ਹਾਰ ਕਰਦਾ ਹਾਂ, ਤੇ ਭਾਰਤ ਸਰਕਾਰ ਤੇ ਭਾਰਤੀ ਵਿਦੇਸ਼ ਮੰਤਰਾਲੇ ਦੇ ਕੀਤੇ ਹੋਏ ਯਤਨਾਂ ਦੀ, ਜਿਹੜੇ ਕਿ ਉਹਨਾਂ ਵੱਲੋਂ ਹੀ ਦਾਅਵੇ ਕੀਤੇ ਗਏ ਆ, ਉਹਦੀ ਮੈਂ ਸ਼ਲਾਘਾ ਕਰਦਾ ਹਾਂ। ਤੇ ਨਾਲ ਹੀ ਕਿ ਸਾਡੇ ਯਤਨਾਂ ਨੂੰ ਵੀ ਬੂਰ ਪਾਓ, ਸਾਡੀਆਂ ਬੇਨਤੀਆਂ ਨੂੰ ਵੀ, ਫਰਿਆਦ ਨੂੰ ਵੀ ਹੁਣ ਸਾਰੇ ਮਹਿਸੂਸ ਕਰਦੇ ਆ। ਫਿਰ ਸਭ ਸੁਖਬੀਰ ਸਿੰਘ ਬਾਦਲ ਹੋਰਾਂ ਵੱਲੋਂ ਜਿਹੜੀ ਫਰਾਖ ਦਿਲੀ ਦਿਖਾਈ ਗਈ ਹੈ, ਜਿਸ ਤਰੀਕੇ ਨਾਲ ਉਹਨਾਂ ਨੇ ਸਾਰਿਆਂ ਨੂੰ ਬੇਨਤੀ ਕੀਤੀ ਹੈ, ਤੇ ਮੇਰਾ ਖਿਆਲ ਹੈ ਕਿ ਲਗਭਗ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚੋਂ ਜਿੰਨੇ ਵੀ ਲੀਡਰ ਸਾਹਿਬਾਨ ਜਾਂ ਆਗੂ ਸਾਹਿਬਾਨ ਬਾਹਰ ਗਏ ਸੀ, ਉਹ ਸਾਰੇ ਹੀ ਭੌਂਕ ਕੇ ਹਿੱਸਾ ਬਣਨਗੇ।
ਤੇ ਜਿਹੜੇ ਬੀਜੇਪੀ 'ਚ ਚਲੇ ਗਏ ਉਹ ਵੀ ਵਾਪਸ ਹੋਣ, ਜਿਹੜੇ ਬੀਜੇਪੀ 'ਚ ਚਲੇ ਗਏ ਉਹ ਵੀ ਵਾਪਸ ਆਉਣ।
ਵਲਟੋਹਾ ਸਾਹਿਬ, ਗੱਲ ਕੀਤੀ ਆਪਾਂ ਅੱਠ ਫੌਜੀਆਂ, ਇੱਕ ਮਿੰਟ ਯਾਰ, ਅੱਠ ਫੌਜੀਆਂ ਦੀ ਕਰ ਲਈਏ।
ਹੈਂ,
ਜਿਹੜੇ ਕੁਝ ਅਕਾਲੀ ਦਲ ਦੇ ਬੰਦੇ ਬੀਜੇਪੀ 'ਚ ਚਲੇ ਗਏ, ਉਹਨਾਂ ਦੀ ਵੀ ਵਾਪਸੀ ਹੋਣੀ ਚਾਹੀਦੀ।
ਤੇ ਅਸੀਂ ਤਾਂ ਸਾਰਿਆਂ ਨੂੰ ਕਹਿੰਦੇ ਜਿਹੜੇ ਅਕਾਲੀ ਦਲ ਦੇ ਗਏ।
ਵਲਟੋਹਾ ਸਾਹਿਬ, ਜਿਹੜੇ ਅੱਠ ਫੌਜੀਆਂ ਦੀ ਗੱਲ ਕੀਤੀ ਆਪਾਂ ਫਾਂਸੀ ਦੀ ਸਜ਼ਾ ਮਾਫ ਹੋਣ ਦੀ, ਉਹ ਉਹਨਾਂ ਨੇ ਕਿਹਾ ਹੋਊਗਾ ਕਿ ਅਸੀਂ ਜਸੂਸ ਨਹੀਂ, ਦੋਸ਼ ਲੱਗੇ ਸੀ ਨਾ ਉਹਨਾਂ ਤੇ। ਪਰ ਇੱਥੇ ਅਮਿਤ ਸ਼ਾਹ ਜੀ ਕਹਿੰਦੇ ਨੇ ਕਿ ਜਿਸ ਬੰਦੇ ਨੇ ਕੋਈ ਕ੍ਰਾਈਮ ਕੀਤਾ ਉਹਨੂੰ ਉਸ ਚੀਜ਼ ਦਾ ਰੋਸ ਹੀ ਨਹੀਂ, ਤੇ ਜਿੰਨਾ ਚਿਰ ਉਹ ਸਜ਼ਾ ਦੀ ਆਪਣੀ ਮਾਫੀ ਨਹੀਂ ਮੰਗਦਾ ਤਾਂ ਉਹਨੂੰ ਕਾਹਦੀ ਮਾਫੀ ਦਈਏ?
ਸਭ ਤੋਂ ਵੱਡੀ ਗੱਲ ਹੈ ਕਿ ਅਦਾਲਤ ਨੇ ਦੇਸ਼ ਧਰੋਹ ਦੇ ਜਿਹੜੇ ਉਹਨਾਂ ਤੇ ਦੋਸ਼ ਲੱਗੇ ਸੀ, ਉਹਨਾਂ ਨੂੰ ਸਵੀਕਾਰਦਿਆਂ ਹੋਇਆਂ, ਮੰਨਦਿਆਂ ਹੋਇਆਂ, ਸਾਬਤ ਕਰਦਿਆਂ ਹੋਇਆਂ ਉਹਨਾਂ ਨੂੰ ਸਜ਼ਾ ਦਿੱਤੀ ਹੈ। ਠੀਕ ਹੈ, ਤੇ ਜਦੋਂ ਉਹਨਾਂ ਨੂੰ ਸਜ਼ਾ ਦੇਤੀ ਤੇ ਦੋ ਦੋਸ਼ੀ ਪਾਏ ਗਏ। ਇੱਕ ਬੰਦਾ ਆ ਜੇ ਕੋਈ ਕਾਨੂੰਨ ਤੋੜਦਾ ਆ ਤੇ ਉਹ ਠੀਕ ਹੈ ਕਿ ਯਤਨ ਕਰਦਾ ਆਪਦੇ ਕਿ ਮੈਂ ਨਹੀਂ ਜੀ, ਮੈਂ ਆਹ ਨਹੀਂ ਜੀ, ਮੈਂ ਉਹ ਨਹੀਂ ਜੀ। ਇੱਕ ਬੰਦਾ ਕਹਿੰਦਾ ਹਾਂ ਜੀ ਮੈਂ ਕਾਨੂੰਨ ਤੋੜਿਆ ਤੇ ਇਸ ਕਰਕੇ ਤੋੜਿਆ।
ਸਜ਼ਾ ਦੇਤੀ ਤੁਸਾਂ, ਸਜ਼ਾ ਭੁਗਤ ਲਈ, ਤੇ ਤੁਸੀਂ ਇਹ ਰੱਖੋ ਕਿ ਦੂਸਰਿਆਂ ਵਾਸਤੇ ਕਾਨੂੰਨ ਹੋਰ ਹੈ। ਜਿਹੜੀ ਹੁਣ ਮੇਰਾ ਇੱਕੋ ਸਵਾਲ ਹੈ ਕਿ ਰਾਜੀਵ ਗਾਂਧੀ ਦੇ ਕਾਤਲ ਫਾਂਸੀ ਤੋਂ ਉਮਰ ਕੈਦ ਤੇ ਉਮਰ ਕੈਦ ਤੋਂ ਰਿਹਾ ਹੋ ਕੇ ਘਰੇ ਚਲੇ ਗਏ, ਕੀ ਉਹਨਾਂ ਨੇ ਦੇਸ਼ ਦੇ ਗ੍ਰਹਿ ਮੰਤਰੀ ਨੂੰ ਲਿਖ ਕੇ ਦਿੱਤਾ ਕਿ ਸਾਨੂੰ ਪਛਤਾਵਾ ਹੈ? ਜੇ ਲਿਖ ਕੇ ਦਿੱਤਾ ਤੇ ਦੁਨੀਆ ਦੇ ਸਾਹਮਣੇ ਰੱਖਣਾ। ਬਲਕੀਸ ਬਾਨੋ ਦੇ ਪਰਿਵਾਰ ਦੇ ਕਾਤਲਾਂ ਦਾ, ਉਹਦੇ ਬਲਾਤਕਾਰੀਆਂ ਦਾ, ਜਿਨ੍ਹਾਂ ਨੂੰ ਉਮਰ ਕੈਦ ਦੀ ਸਜ਼ਾ ਹੋਈ ਸੀ, ਉਹ ਪਤਾ ਨਹੀਂ ਮੇਰਾ ਖਿਆਲ ਕਿ ਪਿਛਲੇ ਸਾਲ ਪੰਦਰਾਂ ਅਗਸਤ ਦੇ ਉੱਤੇ ਛੱਡ ਦਿੱਤੇ ਗਏ ਦੋ ਹਜ਼ਾਰ ਬਾਈ 'ਚ ਪਝੱਤਰ ਸਾਲਾਂ ਦੇ ਉੱਤੇ, ਕਿ ਇਹ ਬੜੇ ਸੰਸਕਾਰੀ ਨੇ, ਬ੍ਰਾਹਮਣ ਨੇ, ਹਾਂਜੀ, ਉਹਨਾਂ ਦੇ ਗਲ 'ਚ ਮਾਲਾਵਾਂ ਪਾਈਆਂ ਗਈਆਂ, ਹਾਰ ਪਾਏ ਗਏ, ਤੇ ਕੀ ਉਹਨਾਂ ਨੇ ਲਿਖ ਕੇ ਦਿੱਤਾ? ਕੀ ਕਿਸ਼ੋਰੀ ਲਾਲ ਜਿਹੜਾ ਕਸਾਈ ਸੀਗਾ, ਜਿਹਨੂੰ ਫਾਂਸੀ ਦੀ ਸਜ਼ਾ ਹੋਈ ਸੀ, ਉਹਦੀ ਸਜ਼ਾ ਜਿਹੜੀ ਆ ਉਹ ਅੱਜ ਰਿਹਾ ਹੋ ਕੇ ਘਰੇ ਫਿਰਦਾ ਆ, ਕੀ ਉਹਨੇ ਲਿਖ ਕੇ ਦਿੱਤਾ ਕਿ ਮੈਂ ਗੁਨਾਹ ਕੀਤਾ ਸੀ, ਮੈਨੂੰ ਮਾਫ ਕੀਤਾ ਜਾਵੇ? ਇਹ ਕੇਵਲ ਤੇ ਕੇਵਲ ਸਿੱਖਾਂ ਤੇ ਕਿਉਂ ਲਾਗੂ ਹੁੰਦਾ?
ਇਹ ਸਿੱਖਾਂ ਸਿੱਖਾਂ ਨੂੰ ਜਿਹੜਾ ਇੱਥੋਂ ਦੇਸ਼ ਦਾ ਕਾਨੂੰਨ ਜਿਹੜਾ ਹੈਗਾ ਇਹ ਹਮੇਸ਼ਾ ਹੀ ਤੰਗ ਕਰਦਾ, ਇਸੇ ਲਈ ਵਿਦੇਸ਼ਾਂ 'ਚ ਜਾ ਕੇ ਪੋਲੀਟੀਕਲ ਸਟੇ ਲੈਂਦੇ ਨੇ। ਕਈ ਆਪਣੇ ਸਿੱਖ ਭਰਾ ਜਿਹੜੇ ਨੇ ਉੱਥੇ ਕਾਲੀਆਂ ਸੂਚੀਆਂ ਜਿਹੜੀਆਂ ਉਹਨਾਂ ਤੇ ਲਾਗੂ ਕਰ ਦਿੱਤੀਆਂ ਜਾਂਦੀਆਂ ਨੇ। ਬਹੁਤ ਸੰਤਾਪ ਵੰਡਿਆ। ਇਹ ਕਦੋਂ ਹਟੇਗਾ ਜੀ ਸਿੱਖਾਂ ਦੇ ਉੱਤੇ ਇਸ ਤਰ੍ਹਾਂ ਦਾ ਦਬਾਅ?
ਅੰਮ੍ਰਿਤਪਾਲ, ਮੇਰਾ ਖਿਆਲ ਹੈ ਕਿ ਤੇਰੀ ਡਿਊਟੀ ਲਾਉਣੇ ਆ ਪ੍ਰਧਾਨ ਮੰਤਰੀ ਨਾਲ ਕਿ ਤੂੰ ਗੱਲਬਾਤ ਕਰ ਤੇ ਸ਼ਾਇਦ ਹੱਲ ਹੋ ਜਾਏ। ਯਾਰ ਕਿਹੜਾ ਨਹੀਂ ਚਾਹੁੰਦਾ? ਜਾਂ ਇਕੱਲੇ ਸਿੱਖਾਂ ਦੀ ਗੱਲ ਹੀ ਨਹੀਂ ਗੀ, ਤੁਸੀਂ ਆਮ ਜਿਹੜੇ ਲੋਕ Punjab ਨੂੰ ਸਮਝਦੇ ਆ, ਜਾਤੀ ਨੂੰ ਸਮਝਦੇ, ਕਿਸੇ ਨਾਲ ਵੀ ਕਰ ਲਓ, ਕਿਸੇ ਵੀ ਧਰਮ ਵਿਸ਼ੇਸ਼ ਦੇ ਨਾਲ ਸੰਬੰਧਿਤ ਹੋਵੇ, ਉਹ ਕਹਿੰਦਾ ਕਿ ਯਾਰ ਇੱਥੇ ਸਿੱਖਾਂ ਦੇ ਨਾਲ, ਪੰਜਾਬੀਆਂ ਦੇ ਨਾਲ ਜ਼ਿਆਦਤੀ ਹੋ ਰਹੀ ਤੇ ਨਹੀਂ ਹੋਣੀ ਚਾਹੀਦੀ।
ਗਿਆਨੀ ਹਰਪ੍ਰੀਤ ਸਿੰਘ ਹੁਣਾਂ ਨਾਲ ਅਮਿਤ ਸ਼ਾਹ ਦੀ ਮੀਟਿੰਗ ਹੋਈ ਸੀ ਅਕਾਲ ਤਖਤ ਸਕੱਤਰੇਤ ਤੇ, ਉਹਨਾਂ ਨੇ ਵੀ ਉਦੋਂ ਕਿਹਾ ਸੀ ਕਿ ਵੀ ਸਾਡੇ ਸਿੱਖਾਂ ਨੂੰ ਰਿਹਾ ਕੀਤਾ ਜਾਵੇ।
ਪ੍ਰੋਫੈਸਰ ਸਾਹਿਬ ਪ੍ਰੋਫੈਸਰ ਸਾਹਿਬ ਛੱਡੋ।
ਕੀ ਆਪਣੀ ਗੱਲ ਸਮਝਾ ਨਹੀਂ ਸੀ ਸਕੇ ਸਹੀ ਤਰੀਕੇ ਦੇ ਨਾਲ ਕਿ ਜਾਂ ਉਹਨਾਂ ਮੰਨੀ ਨਹੀਂ? ਕਿਉਂਕਿ ਜਥੇਦਾਰ ਦੀ ਗ੍ਰਹਿ ਮੰਤਰੀ ਨਾਲ ਸਿੱਧੀ ਗੱਲਬਾਤ ਹੋ ਜਾਣੀ ਉਹ ਬੜੀ ਵੱਡੀ ਗੱਲ ਹੁੰਦੀ ਹੈ ਜੀ।
ਚਲੋ ਮੈਂ ਨਾ ਨਾ ਮੈਨੂੰ ਨਾ ਤੇ ਪਤਾ ਜੀ ਵੀ ਉਹਨਾਂ ਨੇ ਉੱਥੇ ਗੱਲ ਕੀਤੀ ਹੈ ਕਿ ਨਹੀਂ ਕੀਤੀ। ਜੇ ਕੀਤੀ ਆ, ਹਾਂਜੀ, ਉਹਦਾ ਰਿਜ਼ਲਟ ਕੀ, ਉਹ ਤੁਹਾਡੇ ਸਾਰਿਆਂ ਦੇ ਸਾਹਮਣੇ ਹੀ ਹੈ।
ਪ੍ਰੋਫੈਸਰ ਸਾਹਿਬ ਇੱਕ ਪ੍ਰੋਫੈਸਰ ਸਾਹਿਬ ਇੱਕ ਮੁੱਖ ਮੰਤਰੀ ਸਾਹਿਬ ਨੇ ਤਿੰਨ ਪਰਸੋਂ ਪ੍ਰੈਸ ਕਾਨਫਰੰਸ ਸ਼ਾਇਦ ਕੱਲ੍ਹ ਹੀ ਕੀਤੀ, ਮੁੱਦਾ ਬੜਾ ਜ਼ੋਰ ਸ਼ੋਰ ਨਾਲ ਉਠਾਇਆ ਵੀ Punjab ਨਾਲ ਜਿਹੜਾ ਧੱਕਾ ਹੁੰਦਾ, ਜਿਹਦੇ ਵਿੱਚ ਉਹਨਾਂ ਜ਼ਿਕਰ ਕੀਤਾ ਉਹ ਝਾਕੀ ਦਾ ਜੀ। ਝਾਕੀਆਂ ਤਾਂ ਚਲੋ ਪਹਿਲਾਂ ਵੀ ਸਰਕਾਰ ਦੇ ਵੱਲੋਂ ਭੇਜੀਆਂ ਜਾਂਦੀਆਂ, ਕਈ ਵਾਰੀ ਸਿਲੈਕਟ ਹੋ ਜਾਂਦੀਆਂ, ਕਈ ਵਾਰੀ ਨਹੀਂ ਹੁੰਦੀਆਂ, ਪਰ ਉਹਨਾਂ ਨੇ ਕਿਹਾ ਇਸ ਨੂੰ Punjab ਨੇ ਨਿਰੋਲ ਧੱਕਾ ਕਰਾਰ ਦਿੱਤਾ। ਤੁਸੀਂ ਇਸ ਦੇ ਬਾਰੇ ਕੀ ਸੋਚਦੇ ਜੀ?
ਇਹ ਦੂਜੀ ਵਾਰ ਹੋ ਗਿਆ ਜੀ, ਕਹਿੰਦੇ ਮਤਲਬ ਟੈਕਨੀਕਲੀ ਤੇ ਹਰ ਵਾਰੀ ਥੋੜੀ ਖਰਾਬ ਹੋ ਜਾਂਦੀ ਹੈ ਜੀ।
ਹਾਂ ਹਾਂ, ਮਤਲਬ ਇਸ ਬਾਰੇ।
ਨਹੀਂ ਦੇਖੋ, ਜਿੱਥੋਂ ਤੱਕ ਸ਼੍ਰੋਮਣੀ ਅਕਾਲੀ ਦਲ ਹੈ, ਸ਼੍ਰੋਮਣੀ ਅਕਾਲੀ ਦਲ ਨੇ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਕਿਹਾ ਹੈ ਕਿ ਛੱਬੀ ਜਨਵਰੀ ਦੇ ਮੌਕੇ 'ਤੇ ਜਿਹੜਾ Punjab ਨੂੰ ਝਾਕੀ ਪੇਸ਼ ਕਰਨ ਤੋਂ ਮਨ੍ਹਾ ਕੀਤਾ ਗਿਆ ਆ, ਉਹਦੇ ਉੱਤੇ ਜਿਹੜੀ ਹੈ ਭਾਰਤ ਸਰਕਾਰ ਜਿਹੜੀ ਹੈ ਮੁੜ ਵਿਚਾਰ ਕਰੇ। ਦੇਖੋ, ਅਸੀਂ ਤਾਂ ਪਹਿਲੇ ਦਿਨ ਤੋਂ ਜਿਸ ਤੋਂ ਇਹ ਐਲਾਨ ਕੀਤਾ ਗਿਆ ਸੀਗਾ, ਭਾਵੇਂ ਕਿ ਇਹ ਇਸ ਗੱਲ ਦੀ ਅਗਵਾਈ ਜਿਹੜੀ ਆ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਕਰਨੀ ਹੈ ਤੇ ਮੁੱਖ ਰੂਪ 'ਚ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਨੇ ਕਰਨੀ ਹੈ। ਸਿਧਾਂਤਕ ਸੇਧ ਉੱਥੋਂ ਚੱਲਦੀ ਹੈ, ਪਰ ਸਿੱਖਾਂ ਦੀਆਂ ਰਵਾਇਤਾਂ ਪਰੰਪਰਾਵਾਂ ਤੋਂ ਉਹ ਆਪਾਂ ਸਾਰੇ ਹੀ ਜਾਣੂ ਹੈ।
ਉਹਨਾਂ ਮਹਾਨ ਸ਼ਹੀਦਾਂ ਨੂੰ ਜਿਹੜੇ ਕਿ ਸਾਡੇ ਬਾਬੇ ਆ, ਹਾਂਜੀ, ਉਹ ਗੁਰੂ ਗੋਬਿੰਦ ਸਿੰਘ ਦੇ ਲਾਲ ਤੇ ਹੋ ਸਕਦੇ ਆ, ਪਰ ਉਹ ਬਾਲ ਨਹੀਂ ਗੇ। ਉਹਨਾਂ ਦੇ ਨਾਂ ਤੇ ਤੁਸੀਂ ਵੀਰ ਬਾਲ ਦਿਵਸ ਮਨਾਓ, ਇਹ ਆਪਣੇ ਆਪ 'ਚ ਜਿਹੜਾ ਆ ਸ਼ਬਦ ਹੀ ਜਿਹੜਾ ਆ ਉਹ ਸਿੱਖੀ ਪਰੰਪਰਾਵਾਂ ਦੇ ਅਨੁਕੂਲ ਨਹੀਂ, ਜਿਹਦੀ ਕਿ ਮੰਗ ਕੀਤੀ ਗਈ ਸੀ, ਨਾ ਪਿਛਲੇ ਸਾਲ ਮੰਨੀ ਗਈ, ਨਾ ਐਤਕੀ ਮੰਨੀ ਗਈ। ਐਤਕੀ ਪਤਾ ਲੱਗਿਆ ਕੁਝ ਹੋਰ ਵੀ ਚੰਦ ਚਾੜ੍ਹ ਦਿੱਤੇ ਗਏ ਆ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇਤਰਾਜ਼ ਕੀਤਾ ਤਾਂ ਸਹੀ ਕੀਤਾ।
ਬੀਜੇਪੀ ਨਾਲ ਰਲੇਵਾ ਹੋਣ ਜਾ ਰਿਹਾ ਜੀ ਛੇਤੀ, ਕਹਿੰਦੇ ਕਾਫੀ ਜ਼ਿਆਦਾ।
ਇਸ ਵਾਰ ਜੀ ਤੁਹਾਡੇ ਨਹੀਂ ਨਹੀਂ
ਆ ਗਿਆ ਆ ਗਿਆ ਟੈਲੀਫੋਨ?
ਟੈਲੀਫੋਨ ਤੇ ਆਉਂਦੇ ਰਹਿੰਦੇ ਆ ਜੀ, ਤੁਹਾਡੇ ਵਰਗਿਆਂ ਦੇ ਆਣੇ, ਸਾਨੂੰ ਹੋਰ ਕਿੰਨਾ ਦੇ ਆਣੇ, ਤੁਹਾਡੇ ਵਰਗਿਆਂ ਦੇ ਆਣੇ ਨੇ।
ਨਹੀਂ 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 ਮੈਂ ਮੈਂ ਵੀਰੇ ਉਹ ਅੰਮ੍ਰਿਤਪਾਲ ਮੈਂ ਤਾਂ ਪੁੱਛਿਆ ਯਾਰ, ਮੈਂ ਇਹ ਮੇਰੇ ਕੋਲ ਤਾਂ ਕੋਈ ਜਾਣਕਾਰੀ ਨਹੀਂ।
ਨਹੀਂ ਨਹੀਂ ਵਲਟੋਹਾ ਸਾਹਿਬ, ਤੁਹਾਡੇ
ਹਾਂਜੀ, ਅਸੀਂ ਸਾਡੀ ਤਾਂ ਇੱਕੋ ਹੈ,
ਹਾਂਜੀ।
ਤੁਹਾਡੇ ਸਾਹਿਬ
ਸਾਡਾ ਤਾਂ ਫੋਨ ਛੱਡ ਕੇ ਕਿ ਅਸੀਂ ਤਾਂ ਹੱਥ ਜੋੜ ਜੋੜ ਕੇ ਕਹਿੰਦੇ ਕਿ ਸਾਡੇ ਆ ਜਿਹੜਾ ਜਿਹੜੀ ਅਸੀਂ ਮੰਗ ਕੀਤੀ ਸਾਡੀ ਉਹ ਮੰਨ ਲਓ।
ਨਹੀਂ ਨਹੀਂ ਤੁਹਾਡੇ 'ਚ ਹੁਣ ਟਿੱਕਾ ਸਾਹਿਬ ਨਿਕਲੇ ਤੇ ਜਦੋਂ ਹੁਣੇ ਗੱਲ ਕੀਤੀ ਉਹਨਾਂ ਨਾਲ ਇਸ ਬਾਰੇ, ਜਦੋਂ ਵੀ ਰਲੇਵਾ ਹੁੰਦਾ ਤੇ ਕੀ ਹੁੰਦਾ, ਕਹਿੰਦੇ ਜੀ ਇਸ ਵਾਰ ਹੋਏਗਾ ਤੇ ਬਰਾਬਰ ਬਰਾਬਰ ਦੀਆਂ ਸੀਟਾਂ ਲਈਆਂ ਜਾਣਗੀਆਂ, ਇਸ ਵਾਰ ਅਕਾਲੀ ਦਲ ਨੂੰ ਜ਼ਿਆਦਾ ਸੀਟਾਂ ਨਹੀਂ ਦਿੱਤੀਆਂ ਜਾਣਗੀਆਂ।
ਆ ਟਿੱਕਾ ਸਾਹਿਬ ਨੂੰ ਦਿੱਤੀ ਸੀ ਮੇਰਾ ਖਿਆਲ ਦੋ ਹਜ਼ਾਰ ਸਤਾਰਾਂ 'ਚ।
ਵਲਟੋਹਾ ਸਾਹਿਬ, ਜਿਹੜੀ ਆ ਵਿਰਾਸਤੀ ਮਾਰਗ
ਸਤਾਰਾਂ ਦਿੱਤੇ ਜੀ, ਛੇ ਹਜ਼ਾਰ।
ਹਾਂ,
ਵਿਰਾਸਤੀ ਮਾਰਗ ਸਕਰੀਨਾਂ ਲੱਗੀਆਂ, ਉੱਥੇ ਸੰਗਤਾਂ ਵੱਲੋਂ ਇਤਰਾਜ਼ ਜਤਾਇਆ ਜਾ ਰਿਹਾ ਕਿ ਸ਼ਹੀਦੀ ਦਿਹਾੜੇ 'ਚ ਘੱਟੋ ਘੱਟ ਗੁਰਬਾਣੀ ਚੱਲਣੀ ਚਾਹੀਦੀ ਹੈ, ਜਿਵੇਂ ਸਾਹਿਬਜ਼ਾਦਿਆਂ ਦੀ ਫਿਲਮ ਚੱਲ ਜੇ। ਕਾਫੀ ਇਤਰਾਜ਼ ਜਤਾਇਆ ਜਾ ਰਿਹਾ ਸੰਗਤਾਂ ਵੱਲੋਂ।
ਉਹ ਲੱਗੀਆਂ ਕਾਹਦੇ ਵਾਸਤੇ ਸੀ? ਲੱਗੀਆਂ ਸੀਗੀਆਂ ਜਿਹੜੀਆਂ ਸਕਰੀਨਾਂ ਨੇ ਵਿਰਾਸਤੀ ਮਾਰਗ ਦੇ ਉੱਤੇ ਸਰ ਸੁਖਬੀਰ ਸਿੰਘ ਬਾਦਲ ਦੀ ਔਰ ਸਰ ਪ੍ਰਕਾਸ਼ ਸਿੰਘ ਬਾਦਲ ਹੋਰਾਂ ਦੀ ਜਾਂ ਅਕਾਲੀ ਸਰਕਾਰ ਦੀ ਇਹ ਇੱਛਾ ਸੀ ਕਿ ਜਿਹੜੀ ਸੰਗਤ ਵਿਰਾਸਤੀ ਮਾਰਗ ਤੇ ਜਾਂਦੀ ਹੈ, ਇੱਕ ਤੇ ਉਹਨਾਂ ਨੂੰ ਵਿਰਾਸਤੀ ਮਾਰਗ ਤੇ ਚੱਲਦਿਆਂ ਹੋਏ ਵੱਖਰਾ ਸਰੂਰ ਮਹਿਸੂਸ ਹੋਵੇ ਤੇ ਦੂਜਾ ਜਿਹੜਾ ਉੱਥੇ ਗੁਰਬਾਣੀ ਦਾ ਪ੍ਰਵਾਹ ਚੱਲੇ, ਉੱਥੇ ਹੀ ਮਹਿਸੂਸ ਕਰਨ ਕਿ ਜਿਵੇਂ ਅਸੀਂ ਸ਼੍ਰੀ ਹਰਿਮੰਦਰ ਸਾਹਿਬ ਦੇ ਅੰਦਰ ਪਹੁੰਚ ਗਏ ਹਾਂ। ਉਹ ਗੁਰਬਾਣੀ ਦਾ ਸਿੱਧਾ ਟੈਲੀਕਾਸਟ ਕਰਨ ਵਾਸਤੇ ਉਹ ਸਕਰੀਨਾਂ ਲਾਈਆਂ ਗਈਆਂ ਸੀ, ਜਿਨ੍ਹਾਂ ਦੇ ਉੱਤੇ ਲੰਬਾ ਸਮਾਂ ਚੱਲਦਾ ਰਿਹਾ।